ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਸਭ ਸੰਗਤਾਂ ਜਾਣਦਿਆਂ ਹੋ ਕਿ ਜੋ ਮਈ ਦਾ ਮਹੀਨਾ ਹੈ, ਰਵਿਦਾਸੀਆ ਸਮਾਜ ਵਾਸਤੇ ਜੋ ਇੱਕ ਮਹਾਨ ਸੰਤ, ਕੀਰਤਨ ਦੇ ਧਨੀ, ਰਵਿਦਾਸੀਆ ਕੌਮ ਨੂੰ ਬਹੁਤ ਅੱਗੇ ਲਿਜਾਣ ਵਾਲੇ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਸੱਚ ਕਰਦੇ ਹੋਏ ਰਵਿਦਾਸ ਸੋਈ ਸੂਰਾ ਭਲਾ ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਕਟ ਪੁੰਜਗਰੇ ਤਉ ਨਾ ਛਾਡੇ ਖੇਤ ਦੇ ਮਹਾਂਵਾਕਾਂ ਨੂੰ ਸੱਚ ਕਰਦੇ ਹੋਏ ਕਹਿੰਦੇ ਆਪਣੇ ਸੀਨੇ ਤੇ ਗੋਲੀਆਂ ਖਾਧੀਆਂ ਔਰ ਸ਼ਹੀਦੀ ਪ੍ਰਾਪਤ ਕੀਤੀ। ਉਸੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਮੋਟਰਸਾਈਕਲ ਯਾਤਰਾ ਜੋ ਪਿਛਲੇ ਸਾਲ ਵੀ ਆਰੰਭ ਕੀਤੀ ਗਈ ਸੀ, ਇਸ ਵਾਰ ਦੂਸਰੀ ਮੋਟਰਸਾਈਕਲ ਯਾਤਰਾ ਜੋ ਸ਼ਹੀਦੀ ਦਿਹਾੜੇ ਪੱਚੀ ਮਈ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸਮਰਪਿਤ ਉੱਨੀ ਮਈ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਲੁਧਿਆਣਾ ਤੋਂ ਆਰੰਭ ਹੋ ਕੇ ਫਿਲੌਰ, ਫਗਵਾੜਾ, ਰਾਮਾ ਮੰਡੀ, ਸੰਤ ਰਾਮਾਨੰਦ ਜੀ ਚੌਂਕ, ਡੇਰਾ ਸੱਚਖੰਡ ਬੱਲਾ ਵਿਖੇ ਸਮਾਪਤ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਪੱਤਰ ਦਿੱਤਾ ਜਾਂਦਾ ਹੈ, ਕਿਉਂਕਿ ਕਿਸੇ ਇੱਕ ਬੰਦੇ ਦਾ ਕਾਰਜ ਨਹੀਂ ਹੈ ਇਹ, ਇਹ ਸਭ ਸੰਗਤਾਂ ਦਾ, ਉਹਨਾਂ ਸੰਗਤਾਂ ਦਾ ਕਾਰਜ ਹੈ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ, ਉਹਨਾਂ ਦਾ ਕਾਰਜ ਹੈ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਇਸ ਮੋਟਰਸਾਈਕਲ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਮੋਟਰਸਾਈਕਲ ਲੈ ਕੇ ਆਪਾਂ ਹਾਜ਼ਰ ਹੋਈਏ ਔਰ ਬੇਨਤੀ ਕਰਦੇ ਹਾਂ ਕਿ ਸਿਰ ਤੇ ਰੁਮਾਲ ਬੰਨੇ ਹੋਣੇ ਚਾਹੀਦੇ ਆ ਔਰ ਮੋਟਰਸਾਈਕਲ ਦੇ ਹਰ ਦੇ ਨਿਸ਼ਾਨ ਦੇ ਜੋ ਝੰਡੇ ਆ, ਨਿਸ਼ਾਨ ਸਾਹਿਬ ਹੈ, ਝੂਲਦੇ ਹੋਣੇ ਚਾਹੀਦੇ ਆ। ਜੈ ਗੁਰਦੇਵ, ਧੰਨ ਗੁਰਦੇਵ।